ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਤਖਤ ਤੇ ਬਿਰਾਜਮਾਨ ਸਨ। ਇੱਕ ਬ੍ਰਾਹਮਣ ਦੇਵਦਾਸ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਗਲ 'ਚ ਪੱਲਾ ਪਾ ਕੇ ਅੱਖਾਂ ਵਿੱਚੋਂ ਹੰਝੂ ਕੇਰਦਾ ਹੋਇਆ ਆਪਣੇ ਲੁੱਟੇ ਜਾਣ ਦੀ ਕਹਾਣੀ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ 'ਚ ਉਹ ਦੇਵਦਾਸ ਬ੍ਰਾਹਮਣ ਰੱਖ ਰਿਹਾ। ਪੰਡਤ ਬ੍ਰਾਹਮਣ ਦੇਵਦਾਸ ਰੋ ਰੋ ਕੇ ਆਪਣੇ ਲੁੱਟੇ ਜਾਣ ਦੀ ਕਹਾਣੀ ਦੱਸ ਰਿਹਾ ਸੀ। ਮਹਾਰਾਜ, ਮੈਂ ਆਪਣੀ ਇਸਤਰੀ ਦਾ ਡੋਲਾ ਲੈ ਕੇ ਆ ਰਿਹਾ ਸਾਂ। ਜਾਬ ਬਸੀ ਕਰਾਂ ਦੇ ਰਹਿਣ ਵਾਲਾ ਜਾਬਰ ਖਾਂ ਪਠਾਣ ਮੇਰੇ ਕੋਲੋਂ ਧੱਕੇ ਜੋਰੀ ਮੇਰੇ ਘਰ ਵਾਲੀ ਖੋਹ ਕੇ ਲੈ ਗਿਆ। ਸੌ ਬੰਦਾ ਜਾਂਜੀ ਮੇਰੇ ਨਾਲ ਸੀ, ਸਭ ਨੂੰ ਕੁੱਟ-ਕੁੱਟ ਤੇ ਭੰਜਾਤਾ। ਮੈਨੂੰ ਬੜਾ ਮਾਰਿਆ, ਬੜੀਆਂ ਮੈਂ ਦੁਹਾਈਆਂ ਪਾਈਆਂ, ਪਰ ਇੱਕ ਨਾ ਮੰਨੀ। ਜਾਬਰ ਖਾਂ ਖੋਹ ਕੇ ਮੇਰੀ ਘਰਵਾਲੀ ਨੂੰ ਆਪਣੇ ਮਹਿਲਾਂ ਵਿੱਚ ਲੈ ਗਿਆ। ਮੈਂ ਬੜੀਆਂ ਫਰਿਆਦਾਂ ਕਾਜ਼ੀਆਂ ਕੋਲ ਕੀਤੀਆਂ, ਬਾਈ ਧਾਰ ਦੇ ਰਾਜਿਆਂ ਕੋਲ ਕੀਤੀਆਂ, ਪਰ ਮੇਰੀ ਕਿਸੇ ਨੇ ਇੱਕ ਫਰਿਆਦ ਨਾ ਸੁਣੀ। ਮੈਂ ਆਖਰ ਹੁਣ ਤੁਹਾਡੇ ਦਰ ਤੇ ਆਇਆ, ਮਹਾਰਾਜ ਮੇਰੀ ਗਰੀਬ ਦੀ ਰੱਖਿਆ ਕੀਤੀ ਜਾਵੇ। ਗਿਆਨੀ ਗਿਆਨ ਸਿੰਘ ਜੀ ਬੜਾ ਸੁੰਦਰ ਲਿਖ ਰਹੇ ਸੀ। ਬ੍ਰਾਹਮਣ ਦੇਵਦਾਸ ਕਹਿ ਰਿਹਾ ਸੀ, ਸ੍ਰੀ ਪ੍ਰਭੂ ਸੇ ਤ੍ਰਿਆ ਕੋ ਪਾਊਂ, ਨਤੀ ਦਵਾਰ ਅਗਨ ਜਲ ਜਾਊਂ। ਮਹਾਰਾਜ, ਜੇ ਮੇਰੀ ਇਸਤਰੀ ਨਾ ਮੈਨੂੰ ਵਾਪਸ ਮੁੜੀ ਤੇ ਮੈਂ ਤੁਹਾਡਿਆਂ ਦਰਾਂ ਮੂਹਰੇ ਅੱਗ ਲਾ ਕੇ ਆਪਣੇ ਆਪ ਨੂੰ ਸੜ ਕੇ ਮਰ ਜਾਣਾ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਹੌਸਲਾ ਦਿੱਤਾ, ਦੇਵਦਾਸ ਤੇਰੀ ਘਰਵਾਲੀ ਖਾਲਸਾ ਛਡਾ ਕੇ ਤੇ ਫੇਰ ਹੀ ਅੰਨ ਪਾਣੀ ਛਕੇਗਾ। ਮਹਾਰਾਜ ਤਖਤ ਤੋਂ ਉੱਠੇ, ਆਪਣੇ ਪੁੱਤਰ ਬਾਬਾ ਅਜੀਤ ਸਿੰਘ ਦੇ ਕੋਲ ਗਏ। ਬੇਟਾ, ਕੋਈ ਦੁਖੀਆ ਬ੍ਰਾਹਮਣ ਦੇਵਦਾਸ ਆਪਣਾ ਦੁੱਖ ਲੈ ਕੇ ਆਇਆ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਮਰਜੂੜਿਆਂ ਦੀ ਕੌਮ ਦੇ ਵਾਰਸ ਆਪਣੇ ਪੁੱਤਰ ਅਜੀਤ ਸਿੰਘ ਨੂੰ ਕੀ ਹਦਾਇਤ ਕਰ ਰਹੇ ਆ। Gobind Singh ਜੀ ਦਾ ਲਾਡਲਾ ਪੁੱਤਰ ਲੈ ਕੇ ਸੌ ਸਿੰਘਾਂ ਦਾ ਜਥਾ ਦਿਨ ਚੜ੍ਹਦੇ ਤੋਂ ਪਹਿਲਾਂ ਬਸੀ ਪਠਾਣਾ ਵਿਖੇ ਪਹੁੰਚ ਗਿਆ। ਚਾਰ ਚੁਫੇਰਿਓਂ ਘੇਰਾ ਪਾ ਲਿਆ। ਉਸ ਜਾਬਰ ਖਾਨ ਨੇ ਦੋ ਮੰਜ਼ਲੇ ਚੁਬਾਰੇ ਚੋਂ ਮੂੰਹ ਬਾਹਰ ਕੱਢ ਕੇ ਵੇਖਿਆ। ਚਾਰ ਚੁਫੇਰੇ ਖਾਲਸਾ ਫੌਜ ਨੂੰ ਦਿਖਾਈ ਦਿੱਤੀ, ਉਹਨੂੰ ਆਪਣੀ ਸਾਹਮਣੇ ਮੌਤ ਨਜ਼ਰ ਆਈ। ਕਲਗੀਆਂ ਵਾਲੇ ਦੇ ਪੁੱਤਰ ਬਾਬਾ ਅਜੀਤ ਸਿੰਘ ਨੇ ਉਸ ਜਾਬਰ ਖਾਨ ਨੂੰ ਲਲਕਾਰਿਆ ਔਰ ਕਹਿਰੀ ਹੱਲਾ ਸੂਰਮਿਆਂ ਨੇ ਉਹਨਾਂ ਦੁਸ਼ਟਾਂ ਉੱਤੇ ਬੋਲ ਦਿੱਤਾ। ਗਹਿ ਗੱਚ ਦੀ ਲੜਾਈ ਹੋ ਰਹੀ ਸੀ, ਵੱਧ ਵੱਧ ਕੇ ਸੂਰਮੇ ਵਾਰ ਕਰ ਰਹੇ ਸੀ। ਬਾਬਾ ਅਜੀਤ ਸਿੰਘ ਜੀ ਦੇ ਘੋੜੇ ਤੇ ਚੜ੍ਹ ਕੇ ਹਜ਼ਾਰਾਂ ਵੈਰੀਆਂ ਦੇ ਸੱਥਰ ਲਾਹੀ ਜਾ ਰਿਹਾ ਸੀ। ਇੱਧਰ ਹੁਕਮ ਕੀਤਾ, ਖਾਲਸਿਓ ਇਸ ਜਾਬਰ ਖਾਨ ਨੂੰ ਮਾਰਿਓ ਨਾ, ਗੁਰੂ ਗੋਬਿੰਦ ਸਿੰਘ ਦਾ ਹੁਕਮ ਹੈ ਕਿ ਇਹਨੂੰ ਬੰਨ੍ਹ ਕੇ ਸਾਡੇ ਦਰਬਾਰ 'ਚ ਜਿੰਦਾ ਲਿਆਉਣਾ। ਆਂਦੇ ਕੋਈ ਬ੍ਰਾਹਮਣ ਕਥਾ ਕਰ ਰਿਹਾ ਸੀ, ਤੇ ਕਥਾ ਵਿੱਚ ਉਹ ਕਹਿ ਰਿਹਾ ਸੀ ਵੀ ਬੇਗੁਨਾਹੇ ਬੰਦੇ ਨੂੰ ਮਾਰਨਾ ਬੜਾ ਘੋਰ ਪਾਪ ਹੈ, ਬੜਾ ਅਜਗਰ ਪਾਪ ਹੈ, ਕਿਉਂਕਿ ਤਿਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨਾਂ ਦਾ ਇਹ ਬਾਦਸ਼ਾਹ ਹੈ ਤੇ ਇਹਨੂੰ ਬੇਗੁਨਾਹ ਮਾਰ ਦੇਣਾ ਇਹ ਤੋਂ ਵੱਡਾ ਕੋਈ ਪਾਪ ਹੋਰ ਨਹੀਂ ਹੋ ਸਕਦਾ। ਕਥਾ ਬ੍ਰਾਹਮਣ ਕਰ ਰਿਹਾ ਸੀ ਤੇ ਕੋਈ ਜੱਟ ਲਾਗੋਂ ਦੀ ਲੰਘਣ ਡਿਆ ਸੀ। ਉਹਦੇ ਕੰਨਾਂ 'ਚ ਜਦੋਂ ਬੋਲ ਪਏ ਤੇ ਉਹ ਵੀ ਨਾਲ ਮੰਦਰ 'ਚ ਆ ਕੇ ਬਹਿ ਗਿਆ। ਜਦੋਂ ਕਥਾ ਦੀ ਸਮਾਪਤੀ ਹੋਈ, ਸਾਰੇ ਲੋਕ ਘਰ ਨੂੰ ਤੁਰ ਗਏ ਤੇ ਉਹ ਜੱਟ ਉੱਥੇ ਦਾ ਉੱਥੇ ਬੈਠਾ ਰਿਹਾ। ਪੰਡਤ ਨੇ ਪੁੱਛਿਆ ਵੀ ਸਾਰੇ ਜਗਿਆਸੂ ਘਰ ਨੂੰ ਤੁਰ ਗਏ, ਤੂੰ ਇੱਥੇ ਬੈਠਾ? ਆਂਦਾ ਪੰਡਤ ਜੀ, ਤੁਸੀਂ ਕਥਾ ਵਿੱਚ ਕਹਿ ਰਹੇ ਸੀ ਵੀ ਬੰਦੇ ਨੂੰ ਮਾਰਨਾ ਬੜਾ ਘੋਰ ਪਾਪ ਆ, ਬੜਾ ਅਜਗਰ ਪਾਪ ਆ। ਉਹਨੇ ਆਖਿਆ ਹਾਂ। ਆਂਦਾ ਮੈਂ ਤੇ ਕੰਮ ਹੀ ਇਹੋ ਕਰਦਾ। ਆਂਦਾ ਰਸਤੇ 'ਚ ਗੰਡਾਸਾ ਲੈ ਕੇ ਰਾਤ ਨੂੰ ਬਹਿ ਜਾਂਦਾ, ਜੇ ਤੇ ਕੋਈ ਰਾਹੀ ਆਪਣੇ ਆਪ ਜੇਬ ਢੇਰੀ ਕਰਦੇ ਤੇ ਉਹਨੂੰ ਛੱਡ ਦਿੰਨਾ, ਤੇ ਜੇ ਕੋਈ ਉਰੀ ਪੁਰੀ ਕਰੇ ਤੇ ਮਾਰ ਕੇ ਉਹਦੀ ਧੌਣ ਵੱਢ ਦੇਣਾ ਤੇ ਧਨ ਮਾਲ ਲੁੱਟ ਕੇ ਲੈ ਜਾਨਾ ਘਰ ਨੂੰ। ਉਹਨੇ ਆਖਿਆ ਓਏ ਤੈਨੂੰ ਤੇ ਨਰਕਾਂ ਨੇ ਵੀ ਨਹੀਂ ਝੱਲਣਾ, ਤੂੰ ਐਡਾ ਘੋਰ ਪਾਪ ਕਰਦਾ। ਉਹਨੇ ਆਖਿਆ ਪੰਡਤ ਜੀ ਅਗਲੀ ਗੱਲ ਦੱਸੋ ਵੀ ਮੈਂ ਬਖਸ਼ਿਆ ਜਾ ਸਕਦਾ? ਉਹਨੇ ਆਖਿਆ ਬਖਸ਼ਿਆ ਜਾ ਸਕਦਾ, ਜੇ ਮੇਰੀ ਗੱਲ ਮੰਨੇ ਤੇ ਜੋ ਮੈਂ ਕਹੂੰ ਤੈਨੂੰ ਕਰਨਾ ਪੈਣਾ। ਉਹਨੇ ਆਖਿਆ ਪੰਡਤ ਜੀ ਜੋ ਕਹੋਗੇ ਮੈਂ ਉਹ ਕਮਾਊਂਗਾ, ਜੋ ਤੁਸੀਂ ਕਹੋਗੇ, ਜੋ ਕੰਮ ਦੱਸੋਗੇ ਮੈਂ ਉਹ ਕਰੂੰਗਾ। ਉਹਨੇ ਆਖਿਆ ਆ ਲੈ ਮਾਲਾ, ਅੱਜ ਤੋਂ ਬਾਅਦ ਬੰਦੇ ਮਾਰਨੇ ਛੱਡ ਦੇ, ਇਹ ਮਾਲਾ ਲੈ ਕੇ RAM ਨਾਮ ਦਾ ਸਿਮਰਨ ਕਰ ਤੇ ਨੰਗੇ ਪੈਰੀ ਠਾਠਾਂ ਤੀਰਥਾਂ ਦੇ ਦਰਸ਼ਨ ਇਸ਼ਨਾਨ ਕਰ, ਤੇਰੇ ਸਾਰੇ ਦੇ ਸਾਰੇ ਪਾਪ ਧੁੱਪ ਜਾਣਗੇ। ਉਹਨੇ ਆਖਿਆ ਮੈਨੂੰ ਕਿਤਨਾ ਪਤਾ ਲੱਗੂਗਾ ਵੀ ਮੇਰੇ ਪਾਪ ਧੁੱਪ ਗਏ ਆ? ਉਹਨੇ ਆਖਿਆ ਇਹ ਕੋਈ ਬੰਦਾ ਟਾਲ ਮਟੋਲਿਆ ਵਾਲਾ ਨਹੀਂ, ਇਹ ਤੇ ਪੂਰਾ ਪੱਕੇ ਇਰਾਦੇ ਵਾਲਾ ਵਾ। ਉਹਨੇ ਆਖਿਆ ਏਦਾਂ ਕਰ ਵੀ ਅੱਧਾ ਮੀਟਰ ਕਾਲਾ ਕੱਪੜਾ ਬਾਜ਼ਾਰ ਚੋਂ ਲੈ ਕੇ ਆ। ਉਹਨੇ ਆਖਿਆ ਆਹ ਤੇ ਹੋਈ ਨਾ ਗੱਲ, ਭਾਵੇਂ ਮੀਟਰ ਮੰਗਾ। ਉਹਨੇ ਅੱਧਾ ਮੀਟਰ ਕਾਲਾ ਕੱਪੜਾ ਲਿਆਂਦਾ, ਉਸ ਬ੍ਰਾਹਮਣ ਨੇ ਉਹ ਜੱਟ ਦੇ ਗੰਡਾਸੇ ਦੇ ਨਾਲ ਬੰਨ੍ਹ ਦਿੱਤਾ। ਆਂਦਾ ਲੈ ਵੀ ਹੁਣ ਠਾਠਾਂ ਤੀਰਥਾਂ ਦੇ ਦਰਸ਼ਨ ਇਸ਼ਨਾਨ ਕਰ, RAM ਨਾਮ ਦੀ ਮਾਲਾ ਫੇਰ, ਜਦੋਂ ਤੇਰੇ ਪਾਪ ਧੁੱਪ ਗਏ ਨਾ, ਇਹ ਜਿਹੜੀ ਲੀਰ ਆ ਨਾ ਇਹ ਕਾਲੀ ਤੋਂ ਚਿੱਟੀ ਹੋ ਜਾਊਗੀ, ਰੰਗ ਵਟਾ ਜਾਊਗੀ। ਉਹਨੇ ਆਖਿਆ ਤੇ ਨਾ ਪੱਕੀ ਨਿਸ਼ਾਨੀ। ਬ੍ਰਾਹਮਣ ਦੀ ਗੱਲ ਮੰਨ ਕੇ ਪਾਪ ਕਰਨੇ ਛੱਡ ਦਿੱਤੇ, ਮਾਲਾ ਫੇਰਨ ਲੱਗ ਪਿਆ, ਠਾਠਾਂ ਤੀਰਥਾਂ ਦੇ ਦਰਸ਼ਨ ਇਸ਼ਨਾਨਾਂ ਨੂੰ ਤੁਰ ਪਿਆ। ਬੜੀ ਮਾਲਾ ਘੁਮਾਈ, ਬੜੇ ਚੁੱਭੇ ਲਾਏ, ਬੜੇ ਤੀਰਥਾਂ ਦੇ ਦਰਸ਼ਨ ਕੀਤੇ, ਪਰ ਉਹ ਜਿਹੜੀ ਲੀਰ ਸੀ ਉਹ ਕਾਲੀ ਰਹੀ।
ਕਿਸੇ ਜਗਿਆਸੂ ਨੂੰ ਪੁੱਛਿਆ ਉਹ ਕਿ ਹੋਰ ਵੀ ਮੰਦਰ ਹੈ ਜਿੱਥੇ ਮੈਂ ਨਾ ਗਿਆ ਵਾਂ? ਉਹਨੇ ਆਖਿਆ ਕਿ ਸ਼ਿਵਜੀ ਦਾ ਮੰਦਰ ਆ ਇੱਥੇ ਜੰਗਲ ਦੇ ਵਿੱਚ, ਉੱਥੇ ਗਿਆ? ਆਂਦਾ ਚਲੋ ਉੱਥੇ ਵੀ ਜਾ ਕੇ ਵੇਖ ਲੈਣਾ। ਜਦੋਂ ਉਹਨੇ ਜੰਗਲ ਦਾ ਰੁਖ ਲਿਆ ਤੇ ਉਹਦੇ ਕੰਨਾਂ 'ਚ ਇੱਕ ਅਬਲਾ ਦੇ ਰੋਣ ਦੀ ਚੀਖ ਚਿਹਾੜ ਦੀ ਆਵਾਜ਼ ਪਈ। ਉਹਨੇ ਆਖਿਆ ਮੈਨੂੰ ਤੇ ਬਾਹਮਣ ਨੇ ਰੋਕਿਆ ਸੀ, ਪਰ ਵੇਖਾਂ ਤੇ ਸੀ ਵੀ ਹੋ ਕੀ ਰਿਹਾ। ਗਾਂਹ ਹੋ ਕੇ ਵੇਖਿਆ ਚਾਰ ਡਾਕੂ ਇੱਕ ਬੀਬੀ ਦੇ ਨਾਲ ਜ਼ਬਰ ਜਨਾਹ ਕਰਨ ਵਾਸਤੇ ਉਹ ਜ਼ੋਰਾ ਜ਼ਬਰੀ ਕਰ ਰਹੇ ਆ। ਉਹਨਾਂ ਜਦੋਂ ਵੇਖਿਆ, ਉਹਨਾਂ ਆਖਿਆ ਓਏ ਉਹ ਕੋਈ ਸਾਧ ਆ ਗਿਆ ਜੀ। ਉਹਨੇ ਆਖਿਆ ਅਸੀਂ ਸਾਧ ਨਾਲ ਗੱਲ ਕਰਦੇ, ਤੂੰ ਇਹਨੂੰ ਸੰਭਾਲੋ। ਜਦੋਂ ਸਾਧ ਵੱਲੇ ਆਏ, ਉਹਨੇ ਆਪਣਾ ਗੰਡਾਸਾ ਤੇ ਪਰਾਂ ਸੁੱਟਤਾ। ਜਿਹੜਾ ਲੜਾਕਾ ਬੰਦਾ ਹੁੰਦਾ ਨਾ, ਹਥਿਆਰ ਅਗਲੇ ਦੇ ਖੋਹ ਲੈਂਦਾ ਹੁੰਦਾ। ਉਹਨਾਂ ਉਹਨਾਂ ਦੇ ਹਥਿਆਰ ਖੋਹ ਕੇ ਤੇ ਦਵਾਂ ਨੂੰ ਮੌਤ ਦੀ ਗੱਡੀ ਚੜ੍ਹਾਤਾ। ਉਹ ਦੋ ਨੇ ਵੇਖਿਆ, ਉਹਨੇ ਆਖਿਆ ਉਹ ਕੋਈ ਸਾਧ ਨਹੀਂ ਦੇ, ਉਹ ਤੇ ਕੋਈ ਸੂਰਮਾ ਜੇ। ਉਹਨੇ ਮਾਰਤੇ, ਦੋ ਗਏ ਭੱਜ। ਉਸ ਬੀਬੀ ਨੇ ਉਸ ਅਕਾਲ ਪੁਰਖ ਦੇ ਚਰਨਾਂ 'ਚ ਕੀਤੀ ਅਰਦਾਸ, ਇਹ ਮਾਲਕਾ, ਇਹ ਮੇਰੇ ਵਾਸਤੇ ਇੱਕ ਮਸੀਹਾ ਬਣ ਕੇ ਆ ਗਿਆ, ਜੇ ਨਾ ਆਉਂਦੀ ਤੇ ਮੈਂ ਬਰਬਾਦ ਹੋ ਜਾਣਾ ਸੀ। ਉਹਨੇ ਆਖਿਆ ਤੂੰ ਮੇਰੇ ਧਰਮ ਦਾ ਭਰਾ ਬਣ ਗਿਆ, ਹੁਣ ਤੂੰ ਚੱਲ ਮੇਰੇ ਨਾਲ, ਮੈਂ ਤੇਰੀ ਰੋਟੀ ਵਰਜਣੀ ਆ। ਉਹਨੇ ਆਖਿਆ ਚੱਲ ਚੱਲ ਬੀਬੀ, ਮੈਂ ਇਸੇ ਬਿਪਤਾ ਦਾ ਮਾਰਿਆ ਤੇ ਅੱਗੇ ਮਰਿਆ ਫਿਰਦਾ ਸਾਂ। ਉਹਨੇ ਆਖਿਆ ਨਹੀਂ, ਮੈਂ ਤੈਨੂੰ ਆਪਣੇ ਘਰ ਵਿੱਚ ਜ਼ਰੂਰ ਲੈ ਕੇ ਜਾਣਾ, ਤੂੰ ਮੇਰਾ ਧਰਮ ਦਾ ਭਰਾ ਬਣ ਗਿਆ। ਉਹਨੇ ਆਖਿਆ ਖਲੋ ਜਾ ਫਿਰ ਮੈਨੂੰ ਗੰਡਾਸਾ ਚੁੱਕ ਲਿਆਉਣ ਦੇ। ਉਹ ਜਦੋਂ ਗੰਡਾਸਾ ਚੁੱਕਣ ਗਿਆ ਤੇ ਉਹ ਜਿਹੜੀ ਲੀਰ ਸੀ ਉਹ ਕਾਲੀ ਤੋਂ ਚਿੱਟੀ ਹੋ ਚੁੱਕੀ ਸੀ। ਉਹਨੇ ਆਖਿਆ ਬੀਬੀ ਹੁਣ ਤੇਰੇ ਨਾਲ ਤਾਂ ਮੈਂ ਬਾਅਦ ਜਾਊਂਗਾ, ਪਹਿਲਾਂ ਮੈਨੂੰ ਬਾਹਮਣ ਨਾਲ ਗੱਲ ਕਰ ਲੈਣ ਦੇ। ਬ੍ਰਾਹਮਣ ਦੇ ਕੋਲ ਆ ਗਿਆ। ਉਹਨੇ ਆਖਿਆ ਉਹ ਬਾਹਮਣਾ ਜਰਾ ਬਾਹਰ ਨਿਕਲ। ਉਹਨੇ ਆਖਿਆ ਦੱਸ। ਆਂਦਾ ਓਏ ਕਥਾ ਝੂਠ ਮਾਰਦਾ ਸਾਂ। ਆਂਦਾ ਕਿਉਂ? ਆਂਦਾ ਤੂੰ ਆਂਹਦਾ ਸਾਂ ਅਠਾਠਾਂ ਤੀਰਥਾਂ ਤੇ ਦਰਸ਼ਨ ਇਸ਼ਨਾਨ ਕਰ, ਰਾਮ ਨਾਮ ਦੀ ਮਾਲਾ ਫੇਰ ਤੇ ਤੇਰੇ ਪਾਪ ਧੋ ਜਾਣਗੇ। ਆਂਦਾ ਹਾਂ। ਆਂਦਾ ਬੜੇ ਦਰਸ਼ਨ ਕੀਤੇ, ਬੜੀ ਮਾਲਾ ਘੁਮਾਈ, ਬੜੇ ਚੁੱਭੇ ਲਾਏ, ਪਰ ਲੀਰ ਕਾਲੀ ਦੀ ਕਾਲੀ ਰਹੀ। ਉਹਨੇ ਆਖਿਆ ਫੇਰ? ਆਂਦਾ ਹੁਣ ਚਿੱਟੀ ਹੋ ਗਈ ਆ। ਆਂਦਾ ਉਹ ਕਿਸ ਤਰ੍ਹਾਂ? ਆਂਦਾ ਉਹ ਕੰਮ ਕੀਤਾ ਫੇਰ। ਆਂਦਾ ਕਿਹੜਾ? ਆਂਦਾ ਦੋ ਹੋਰ ਝਟਕਾਏ ਤੇ ਜੇ ਮੈਨੂੰ ਪਹਿਲਾਂ ਹੀ ਦੱਸ ਦਿੰਦਾ ਤੇ ਮੈਂ ਖਫੇ ਜ਼ਰੂਰ ਹੋਣਾ ਸੀ। ਉਹਨੇ ਆਖਿਆ ਉਹ ਪਹਿਲੋਂ ਬੰਦੇ ਕਾਹਤੋਂ ਮਾਰਦਾ ਸਾਂ? ਆਂਦਾ ਪਹਿਲੋਂ ਮਾਰਦਾ ਸਾਂ ਪੇਟ ਨੂੰ ਪੇਟ ਨੂੰ ਪਾਲਣ ਵਾਸਤੇ, ਪਰਿਵਾਰ ਨੂੰ ਪਾਲਣ ਵਾਸਤੇ। ਆਂਦਾ ਹੁਣ ਕਾਹਤੋਂ ਮਾਰੇ? ਆਂਦਾ ਹੁਣ ਕਿਸੇ ਔਰਤ ਦੀ ਇੱਜ਼ਤ ਨੂੰ ਲੁੱਟਣ ਲੱਗੇ ਸੀ, ਇਸ ਕਰਕੇ ਮਾਰੇ ਆ। ਉਹਨੇ ਆਖਿਆ ਉਹ ਜੱਟਾ ਲੀਰ ਚਿੱਟੀ ਹੋਣੀ ਹੋਣੀ ਸੀ, ਪਹਿਲੋਂ ਤੂੰ ਪੇਟ ਵਾਸਤੇ ਪਰਿਵਾਰ ਵਾਸਤੇ ਕਰਦਾ ਸਾਂ, ਹੁਣ ਤੂੰ ਧਰਮ ਦਾ ਕਾਜ ਕੀਤਾ ਈ। ਉਸ ਬੀਬੀ ਨੇ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕੀਤੀ, ਉਹਦੀ ਅਰਦਾਸ ਦੇ ਨਾਲ ਤੇਰੇ ਪਾਪ ਧੁਪੇ ਆ। ਸੋ ਇਹ ਜਾਬਰ ਖਾਂ ਜਿਹਨੂੰ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਆਖਿਆ ਸੀ ਬੰਨ੍ਹ ਕੇ ਮੇਰੇ ਕੋਲ ਇਹਨੂੰ ਲਿਆਓ, ਸੂਰਮੇ ਕਲਗੀਧਰ ਦੇ ਅਣਖੀਲੇ ਬਹਾਦਰਾਂ ਨੇ ਉਸ ਜਾਬਰ ਖਾਂ ਨੂੰ ਬੰਨ੍ਹ ਲਿਆ, ਮੁਸ਼ਕਾ ਬੰਨ੍ਹ ਕੇ ਘੋੜੇ ਤੇ ਸੁੱਟ ਲਿਆ। ਉਸ ਬ੍ਰਾਹਮਣ ਦੀ ਪਤਨੀ ਛਡਾਈ, ਜਿਹੜੀਆਂ ਹੋਰ ਦੇਵੀਆਂ ਕੈਦ ਕੀਤੀਆਂ ਸੀ ਉਹ ਵੀ ਛਡਾਈਆਂ। ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ ਜਦੋਂ ਅਨੰਦਪੁਰ ਸਾਹਿਬ ਲਿਆਂਦਾ, ਜਿੱਤ ਦੇ ਜਕਾਰੇ ਸੰਗਤਾਂ ਨੇ ਲਾਏ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਜਦੋਂ ਸੁੱਟਿਆ ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਇਸ ਜਾਬਰ ਖਾਨ ਨੂੰ ਧਰਤੀ ਵਿੱਚ ਗੱਡ ਦਿਓ। ਸਿੰਘਾਂ ਨੇ ਹੁਕਮ ਮੰਨ ਕੇ ਉਸ ਜਾਬਰ ਖਾਨ ਨੂੰ ਜਿੰਦਾ ਧਰਤੀ ਦੇ ਵਿੱਚ ਠੋਕ ਦਿੱਤਾ। ਕਲਗੀਆਂ ਵਾਲੇ ਪਾਤਸ਼ਾਹ ਕਹਿ ਰਹੇ ਸੀ, ਆਪਣੇ ਬਾਜ ਦੀ ਡਿਊਟੀ ਲਾਈ ਤੇ ਬਾਜ ਨੂੰ ਸਤਿਗੁਰੂ ਕਹਿ ਰਹੇ ਸੀ ਵੀ ਇਸ ਜਾਬਰ ਦੀਆਂ ਅੱਖਾਂ ਦੇ ਵਿੱਚ ਚੁੰਝਾਂ ਮਾਰ ਕੇ ਇਹਦੀਆਂ ਅੱਖਾਂ ਅੰਨਾ ਅੰਨੀਆਂ ਕਰ ਦੇ, ਜਿਨੇ ਦੇਵੀਆਂ ਦੇ ਸੱਤ ਲੁੱਟਿਆ ਤੇ ਬੁਰੀ ਨਜ਼ਰ ਨਾਲ ਵੇਂਹਦਾ ਰਿਹਾ।